ਹਾਂਜੀ, ਫਿਰੋਜਪੁਰ ਤੋਂ ਮੱਲਾਂ ਰੋਡ ਤੋਂ ਆਮੇ ਵਾਲੇ ਕੋਲ ਆਹ ਕੀ ਜੁਗਾੜ ਪਿਆ ਏ? ਪੱਖੇ ਹੀ ਪੱਖੇ। ਬੱਲੇ ਬੱਲੇ, ਬੜਾ ਵੱਡਾ ਜੁਗਾੜ ਲੱਗਦਾ। ਮੋਟਰਸਾਈਕਲ ਲੇਬਰ ਹੀ ਬੜੀ ਲੱਗਦੀ ਇੱਥੇ ਤਾਂ ਯਾਰ। ਮਸ਼ੀਨਾਂ ਮਸ਼ੀਨਾਂ ਬੜੀਆਂ ਪਈਆਂ ਨੇ, ਤਕੜਾ ਹੀ ਕੰਮ ਲੱਗਦਾ ਬਾਈਆਂ ਦਾ ਕਰਦੇ ਆ।
ਅੱਛਾ, ਕੇ ਐਸ ਮਨੀਸ਼ ਵਰਕਸ ਏ, ਬਾਈਆਂ ਦਾ ਕੰਮ ਕਾਫੀ ਵੱਡਾ ਲੱਗਦਾ ਹੈ। ਹੋਰ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਆ ਪੱਖੇ ਪੁੱਖੇ ਬੜੇ ਪੈਣੇ ਤੇ ਆਪਾਂ ਕਿਹੜਾ ਕਿਹੜਾ ਕੰਮ ਕਰਦੇ ਇੱਥੇ? ਬੜਾ ਉੱਚੀ ਬੋਲਿਆ ਜੀ।
ਆਪਾਂ ਸ਼ੇਰਾਂ ਦਾ ਕਰੀਦਾ, ਪੱਖਿਆਂ ਦਾ, ਮੰਡੀ ਵਾਲੇ ਸਾਰੇ ਕਰੀਦਾ, ਆਪ ਜਿਹੜਾ ਮਰਜ਼ੀ ਆ ਜਾਏ।
ਟੋਟਲੀ ਸ਼ੇਰਾਂ ਦਾ?
ਹਾਂ, ਚੱਲਦਾ ਸਾਰਾ ਕੰਮ ਚੱਲਦਾ ਦਾ ਮੰਡੀ ਦਾ। ਪੱਖੇ ਆਹ ਵੇਖ ਨਵੇਂ ਬਣਦੇ ਪਏ ਆ, ਵੇਖ ਵਿਖਾਓ ਇਹਨਾਂ ਨੂੰ, ਆਹ ਜਿਹੜੀਆਂ
ਨਵੇਂ ਬਣਦੇ ਪਏ ਆ।
ਹਾਂ, ਬਹੁਤ ਬਹੁਤ ਚੱਲਦੇ ਪਏ।
ਬਾਈ ਕਹਿੰਦਾ ਵੀ ਛੇਲਰਾਂ ਦਾ ਕੰਮ ਕੇ ਐਸ ਮਨੀਸ਼ ਵਰਕਸ਼ ਹੈ, ਇਹ ਫਿਰੋਜ਼ਪੁਰ ਮੱਲਾਂ ਰੋਡ ਤੇ ਛੇਲਰਾਂ ਦਾ ਟੋਟਲੀ ਕੰਮ। ਕੋਈ ਵੀ ਛੇਲਰਾ ਆਖਦਾ ਪੱਖੇ ਨਵੇਂ ਬਣਦੇ।